5, 7, 7, 6 ਸਾਲਾਂ ਦੀ ਗਾਰੰਟੀ ਹੈ ਜੀ ਆਪਣੀ।
5-6 ਸਾਲਾਂ ਦੀ ਗਾਰੰਟੀ, ਹਿਲਦੀ ਨਹੀਂ ਇਹ।
ਹਾਂ, ਨਾ ਪਾਟੇ ਮਿੱਟੀ ਕੁਛ ਵੀ ਤਰ੍ਹਾਂ ਇੰਨਾ ਕੁ ਰੋਡ ਆ, ਗਾਰੰਟੀ ਆਪਣੀ।
ਚਲੋ ਬਾਈ ਵਰਗੇ ਲਾ ਰਿਹਾ ਮਿੱਟੀ। ਤੇ ਗੱਲ ਆਏ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਮਿੱਟੀ ਵਾਲਾ ਕੰਮ ਬਹੁਤ ਔਖਾ ਹੋ ਗਿਆ ਤੇ ਨਾ ਹੀ ਪਿੰਡ 'ਚ ਕੋਈ ਲੇਬਰ ਮਿਲਦੀ ਹੈ।
ਪਾਂਡੋ ਮਿੱਟੀ ਹੈ ਜੀ ਇਹ, ਰਲੀ ਰਲਾਈ ਪੂਰੀ ਗਾਲ ਕੇ ਲਿਆਉਂਦੇ ਹਾਂ ਅਸੀਂ, ਟਰੈਲੀ 'ਚ ਪਾ ਕੇ ਲੈ ਜਾਂਦੇ ਹਾਂ।
ਹਾਂਜੀ,
ਸਕੁਏਅਰ ਫੁੱਟਾਂ ਦੇ ਹਿਸਾਬ ਨਾਲ ਲਾਉਂਦੇ ਹਾਂ ਜੀ।
ਆਹ ਮਿੱਟੀ ਇਹਨਾਂ ਦੀ ਵੇਖ ਲਓ ਤੁਸੀਂ, ਬਹੁਤ ਵਧੀਆ ਤਸੱਲੀ ਬਖਸ਼ ਕੰਮ ਕਰਦੇ ਆ। ਟਰੈਕਟਰ ਤੁਹਾਡਾ, ਬੰਦੇ ਤੁਹਾਡੇ, ਸਾਰਾ ਕੁਝ ਤੁਹਾਡਾ।
ਸਾਰਾ ਕੁਛ ਸਾਡਾ, ਰੋਟੀ ਆਪਦੀ ਆਪੇ ਲੈ ਕੇ ਆਉਂਦੇ ਹਾਂ।
ਅੱਛਾ, ਰੋਟੀ ਵੀ ਤੁਹਾਡੀ ਆਪਦੀ।
ਹਾਂ, ਇਕੱਲੀ ਚਾਹ ਪੀਂਦੇ ਹਾਂ, ਹੋਰ ਕੁਛ ਨਹੀਂ।
ਠੀਕ ਹੈ, ਹੋਰ ਕੁਝ ਨਹੀਂ।
ਬਸ ਕੱਲਾ ਵਾਲੇ ਨੇ ਘਰ ਵਾਲੇ ਨੇ ਬੋਕਰ ਮਾਰਨੀ ਛੱਤਾਂ 'ਤੇ, ਬਾਕੀ ਕੰਮ ਸਾਰਾ ਸਾਡਾ।
ਹਾਂਜੀ ਦੋਸਤੋ, ਬਾਈ ਵਰਗੇ ਲਾ ਰਿਹਾ ਮਿੱਟੀ। ਤੇ ਗੱਲ ਆਏ ਆ ਵੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਵੀ ਮਿੱਟੀ ਵਾਲਾ ਕੰਮ ਬਹੁਤ ਔਖਾ ਹੋ ਗਿਆ ਤੇ ਨਾ ਹੀ ਪਿੰਡ 'ਚ ਕੋਈ ਲੇਬਰ ਮਿਲਦੀ ਹੈ। ਬਾਈ ਵਰਗੇ ਉੱਕਾ ਪੁੱਕਾ ਰੇਟ ਨਿਬੇੜਦੇ ਆ, ਮਿੱਟੀ ਉਹਨਾਂ ਦੀ ਆਪੇ ਲਿਆਉਂਦੇ ਆ ਟਰੈਕਟਰ ਨਾਲ ਤੇ ਪਾ ਕੇ ਜਾ ਵੜਦੇ ਆ। ਤੇ ਅੱਜ ਤੁਹਾਨੂੰ ਬਾਈ ਨਾਲ ਮਿਲਾਉਣੇ ਆਪਾਂ, ਕਰਦੇ ਹਾਂ ਗੱਲਾਂ ਬਾਤਾਂ। ਬਾਈ ਦਾ ਪਿੰਡ ਕਿਹੜਾ, ਕੀ ਹਿਸਾਬ ਕਿਤਾਬ ਲੈਂਦੇ, ਸਾਰਾ ਕੁਛ ਆਪਾਂ ਬਾਈ ਤੋਂ ਪੁੱਛਦੇ ਹਾਂ। ਹਾਂਜੀ ਬਾਈ ਜੀ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਭਾਈ ਇਹ ਪਾਂਡੋ ਮਿੱਟੀ ਹੈ ਜੀ ਇਹ, ਰਲੀ ਰਲਾਈ ਪੂਰੀ ਗਾਲ ਕੇ ਲਿਆਉਂਦੇ ਹਾਂ ਅਸੀਂ, ਟਰੈਲੀ 'ਚ ਪਾ ਕੇ ਲੈ ਜਾਂਦੇ ਹਾਂ।
ਹਾਂਜੀ,
ਸਕੁਏਅਰ ਫੁੱਟਾਂ ਦੇ ਹਿਸਾਬ ਨਾਲ ਲਾਉਂਦੇ ਹਾਂ ਜੀ।
ਕੀ ਹਿਸਾਬ ਕਿਤਾਬ ਹੁੰਦਾ ਜੀ?
ਅਤੇ ਵਾਟ ਦੇ ਹਿਸਾਬ ਨਾਲ ਆ ਬਾਈ ਜੀ, ਜਿਵੇਂ ਲੋਕਲ ਇੱਥੇ ਸਾਡੇ 5-6 ਰੁਪਏ ਚੱਲੀ ਜਾਂਦਾ, ਜੇ ਜ਼ਿਆਦਾ ਦੂਰ ਆ ਫਿਰ ਹੋਰ ਜਿਹਾ ਰੇਟ।
ਠੀਕ ਹੈ ਜੀ, ਠੀਕ ਹੈ।
ਰੇਟ ਵਾਟ ਦੇ ਹਿਸਾਬ ਨਾਲ ਹੈ। ਮਿੱਟੀ ਪੂਰੀ ਗਰੰਟੀ ਵਾਲਾ ਕੰਮ ਹੈ, ਪਾਂਡੋ ਮਿੱਟੀ ਹੁੰਦੀ ਹੈ।
ਹਾਂਜੀ, ਤੇ ਤੁਹਾਡਾ ਪਿੰਡ ਕਿਹੜਾ ਜੀ?
ਪਿੰਡ ਸਾਡਾ ਅਮਲੂ ਕੋਟਲੀ ਹੈ, ਬਠਿੰਡਾ ਜ਼ਿਲ੍ਹਾ।
ਠੀਕ ਹੈ ਜੀ।
ਹਾਂਜੀ,
ਤੇ ਤੁਹਾਡੇ ਪਿੰਡ ਹੋਰ ਵੀ ਕੰਮ ਕਰਦਾ ਕੋਈ?
ਕਰਦੇ ਹੋਣਗੇ ਇੱਕ ਦੋ ਹੋਰ ਵੀ ਹੈ।
ਤੇ ਜਿਹੜਾ ਤੁਹਾਡਾ ਕੀ ਨਾਂ ਜੀ, ਮਤਲਬ ਜੇ ਕਿਸੇ ਨੇ ਪੁੱਛਣਾ ਹੋਵੇ?
ਮੇਰਾ ਨਾਂ ਕਾਲਾ ਜੀ।
ਕਾਲਾ, ਕਾਲਾ ਬਲੂ ਕੋਟਲੀ ਵਾਲਾ।
ਹਾਂਜੀ ਹਾਂਜੀ।
ਤੇ ਤੁਹਾਡਾ ਮੋਬਾਈਲ ਨੰਬਰ ਵੀ ਦੱਸ ਦਿਓ।
ਮੋਬਾਈਲ ਨੰਬਰ 8437835076।
ਠੀਕ ਹੈ ਜੀ। ਤੇ ਜਦੋਂ ਆਪਾਂ ਮਿੱਟੀ ਲਵਾਉਣੀ ਹੈ, ਤੁਹਾਨੂੰ ਕਿੰਨੇ ਦਿਨ ਪਹਿਲਾਂ ਫੋਨ ਕਰਨਾ ਪੈਂਦਾ?
ਇੱਕ ਦੋ ਦਿਨ ਪਹਿਲਾਂ ਜੀ।
2 ਕੁ ਦਿਨ ਪਹਿਲਾਂ ਤੁਹਾਨੂੰ ਦੱਸ ਦੇ, ਫਿਰ ਤੁਸੀਂ ਉਸ ਹਿਸਾਬ ਨਾਲ ਸਮਾਂ ਦੇ ਕੇ ਆ ਜਾਓਗੇ।
ਹਾਂਜੀ ਹਾਂਜੀ।
ਟਰੈਕਟਰ ਤੁਹਾਡਾ, ਬੰਦੇ ਤੁਹਾਡੇ, ਸਾਰਾ ਕੁਝ ਤੁਹਾਡਾ।
ਸਾਰਾ ਕੁਛ ਸਾਡਾ, ਰੋਟੀ ਆਪਦੀ ਆਪੇ ਲੈ ਕੇ ਆਉਂਦੇ ਹਾਂ।
ਅੱਛਾ, ਰੋਟੀ ਵੀ ਤੁਹਾਡੀ ਆਪਦੀ।
ਹਾਂ, ਇਕੱਲੀ ਚਾਹ ਪੀਂਦੇ ਹਾਂ, ਹੋਰ ਕੁਛ ਨਹੀਂ।
ਠੀਕ ਹੈ, ਹੋਰ ਕੁਛ ਨਹੀਂ,
ਬਸ ਕੱਲਾ ਵਾਲੇ ਨੇ ਘਰ ਵਾਲੇ ਨੇ ਬੋਕਰ ਮਾਰਨੀ ਛੱਤਾਂ 'ਤੇ, ਬਾਕੀ ਕੰਮ ਸਾਰਾ ਸਾਡਾ।
ਤੁਹਾਡਾ। ਤੇ ਮਿੱਟੀ ਮੁੱਟੀ ਫਿਰ ਕਿੱਥੇ ਲਿਆਉਣੇ ਤੁਸੀਂ ਇਹ?
ਹਾਂਜੀ। ਇਹ JCB ਨਾਲ ਪੱਟਦੇ ਹਾਂ, ਵਾਹਣ 'ਚੋਂ ਡੂੰਘੀ ਕੱਢਦੇ ਹਾਂ।
ਠੀਕ ਹੈ।
ਹਾਂਜੀ।
ਤੇ ਮਾੜੀ ਮੂੜੀ ਤਾਂ ਨਹੀਂ ਹੁੰਦੀ ਮਿੱਟੀ, ਵਧੀਆ ਹੁੰਦੀ ਪੂਰੀ?
ਨਾ ਨਾ, ਮਿੱਟੀ ਦੀ ਗਰੰਟੀ ਆ ਜੀ ਫੁੱਲ ਆਪਣੀ ਜਮਾਂ।
ਠੀਕ ਹੈ ਜੀ। ਬਾਕੀ ਆ ਲਾਈ ਵੀ ਜਾਂਦੇ ਆ। ਤੇ ਤੁਸੀਂ ਕਿੰਨੇ ਜਣੇ ਹੁਣ? 5 6 ਜਣੇ ਹੋ।
ਅਸੀਂ 6 ਜਣੇ ਜੀ। ਹਾਂਜੀ ਹਾਂਜੀ।
ਤੇ ਇੰਨੇ ਹੁੰਦੇ ਹਮੇਸ਼ਾ।
ਪੰਜ, ਕਦੇ ਪੰਜ ਕਦੇ ਛੇ, ਪੰਜ ਕਦੇ ਪੰਜ ਕਦੇ ਛੇ।
ਬਾਕੀ ਦੋਸਤੋ ਤੁਹਾਨੂੰ ਦੱਸ ਦਈਏ, ਆਪਾਂ ਕਹਿ ਦਿੰਦੇ ਹਾਂ ਇਕੱਠਾ ਵੀ ਅਬਲੂ ਕੋਟਲੀ ਹੈ ਅਲੱਗ-ਅਲੱਗ, ਤੇ ਬਾਈ ਵਰਗੇ ਹੈਗੇ ਜੀ ਅਬਲੂ ਤੋਂ, ਤੇ ਅਬਲੂ ਪੈਂਦਾ ਬਠਿੰਡੇ ਜ਼ਿਲ੍ਹੇ 'ਚ। ਐਵੇਂ ਹੈ ਜੀ ਗੱਲ?
ਹਾਂਜੀ ਹਾਂਜੀ।
ਤੇ ਬਾਕੀ ਕਾਰਡ ਤੁਹਾਨੂੰ ਦਿਖਾ ਦਿੰਦੇ, ਦਿਖਾਇਓ ਜੀ ਕਾਰਡ ਆ, ਤੁਸੀਂ ਵੇਖ ਲਿਓ, ਸਕਰੀਨਸ਼ਾਟ ਲੈ ਲਿਓ। ਕਾਲਾ ਮਿੱਟੀ ਵਾਲਾ ਅਬਲੂ। ਤੇ ਆ ਛੱਤਾਂ ਤੇ ਜਿਹੜੀ ਮਿੱਟੀ ਲਾਉਂਦੇ ਆ ਇਹ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਲੇਬਰ ਦਾ ਬਹੁਤ ਔਖਾ ਬਾਈ, ਤੇ ਨਾ ਹੀ ਮਿੱਟੀ ਤੇ ਹੁੰਦੀ ਉਹੋ ਜੀ, ਤੇ ਨਾ ਹੀ ਲੇਬਰ ਤੇ ਹੁੰਦੀ ਹੈ।
ਹਾਂਜੀ।
ਤੇ ਬਾਕੀ ਲਾਉਣ ਦਾ ਤਜਰਬਾ ਵੀ ਹੋਣਾ ਚਾਹੀਦਾ ਬੰਦੇ ਨੂੰ।
ਪੂਰਾ ਜੀ।
ਅੱਗੇ ਤਾਂ ਬੁੜੀਆਂ ਹੁੰਦੀਆਂ ਸੀ, ਤਲੀ ਤੁਲੀ ਨਾਲ ਲਾ ਦਿੰਦੀਆਂ ਸੀਗੀਆਂ, ਤੇ ਸਮਾਂ ਬਹੁਤ ਲੱਗਦਾ ਸੀਗਾ।
ਹਾਂਜੀ ਹਾਂਜੀ।
ਤੇ ਹੁਣ ਤਾਂ
ਸਾਨੂੰ 10-12 ਸਾਲ ਹੋ ਗਏ ਕੰਮ ਕਰਦਿਆਂ ਨੂੰ ਜੀ।
10-12 ਸਾਲ ਵਧੀਆ ਚੱਲੀ ਜਾਂਦਾ ਕੰਮ।
ਹਾਂਜੀ। ਵਧੀਆ ਵਧੀਆ ਜੀ।
ਹਾਂ, ਹਾਲਾਂਕਿ ਹੁਣ ਲੋਕ ਇਸ ਗੱਲ ਮਾਰੇ ਕਰਕੇ ਹੀ ਦਰੀਆਂ ਪੱਕੀਆਂ ਬਣਾਉਣ ਲੱਗ ਗਏ, ਛੱਤਾਂ ਤੇ ਟਾਈਲਾਂ ਲਵਾਉਣ ਲੱਗ ਗਏ, ਲੇਬਰ ਹੀ ਨਹੀਂ ਮਿਲਦੀ ਗੀ।
ਹਾਂਜੀ ਹਾਂਜੀ। ਨਹੀਂ ਮਿਲਦੀ।
ਹਾਂ, ਤੇ ਹੁਣ ਆ ਤੁਹਾਡੇ ਸਾਹਮਣੇ ਹੈ, ਤੁਹਾਨੂੰ ਬਾਕੀ ਟਰੈਕਟਰ ਵੀ ਦਿਖਾ ਦਾਂਗੇ ਬਾਈ ਵਰਗਿਆਂ ਦਾ। ਤੇ ਵਧੀਆ ਕੰਮ ਕਰਦੇ ਆ ਪੂਰਾ ਸਫਾਈ ਨਾਲ। ਆਪਾਂ ਕੁਛ ਨਹੀਂ ਕਰਨਾ, ਬਸ ਫੋਨ ਕਰਨਾ ਬਾਈ ਵਰਗੇ ਨੂੰ 2 ਦਿਨ ਪਹਿਲਾਂ, ਆਪੇ ਆਪਦਾ ਇਹ ਸਮਾਨ ਲੈ ਕੇ ਆਉਣਗੇ। ਕਿਲੋਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਦੱਸ ਦੇਣਗੇ ਵੀ ਸਾਡਾ ਇਹ ਰੇਟ ਹੈ। ਤੇ ਹੁਣ ਕਿੰਨਾ ਚੱਲਦਾ ਜੇ ਮਤਲਬ ਲੋਕਲ ਕਰਾਉਣਾ ਹੋਵੇ ਤਾਂ ਉੱਥੇ?
ਲੋਕਲ ਜੀ 5 ਰੁਪਏ।
5 ਰੁਪਏ ਸਕੁਅਰ ਫੁੱਟ।
ਹਾਂਜੀ ਹਾਂਜੀ।
ਠੀਕ ਹੈ। ਤੇ ਬਾਕੀ ਚੱਲਦੇ ਆ ਥੱਲੇ, ਉਹ ਵੀ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਲੱਗੇ ਪਏ ਆ ਬੰਦੇ ਪੂਰੇ ਮਾਹਰ ਆ ਜੀ ਫਿਰ।
ਪੂਰੇ। ਹਾਂਜੀ
ਬਾਕੀ ਨੌਜਵਾਨ ਮੁੰਡੇ ਆ, ਤੇ ਨੌਜਵਾਨ ਮੁੰਡਿਆਂ ਨਾਲ ਹੀ ਕੰਮ ਖਿੱਚਿਆ ਜਾਂਦਾ ਜ਼ਿਆਦੇ।
ਹਾਂਜੀ।
ਇਵੇਂ ਹੀ ਗੱਲ। ਬਹੁਤ ਵਧੀਆ ਜੀ। ਚਲੋ ਇਹ ਵੀ ਇੱਕ ਅਲੱਗ ਜਿਹਾ ਕੰਮ ਹੈ ਜਿਹੜਾ ਤੁਸੀਂ ਦੱਸਿਆ। ਤੇ ਬਾਕੀ ਇਹ ਹੁਣ ਲਾਉਂਦਾ ਵੀ ਕੋਈ ਨਹੀਂ, ਆਪਣੇ ਏਰੀਏ 'ਚ ਨਹੀਂ ਲਾਉਂਦਾ ਕੋਈ। ਤੁਸੀਂ ਵੇਖ ਲਓ, ਸਾਡਾ ਪਿੰਡ ਹੈਗਾ ਜੀ ਆਦਨੀਆਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਲਾਕ ਲੰਬੀ, ਤਹਿਸੀਲ ਮਲੋਟ।
ਨਹੀਂ ਲਾਉਂਦੇ ਜੀ।
ਤੇ ਅਸੀਂ ਬਾਈ ਵਰਗਿਆਂ ਨੂੰ ਤੁਸੀਂ ਵੇਖ ਲਓ ਵੀ ਇੰਨੀ ਦੂਰੋਂ ਬੁਲਾਇਆ। ਕਿੰਨੇ ਕਿਲੋਮੀਟਰ ਪੈ ਗਿਆ ਹੋਣਾ ਤੁਹਾਨੂੰ?
ਸਾਨੂੰ ਪੈ ਗਿਆ ਜੀ 50-60 ਪੈ ਗਿਆ।
50-60।
ਹਾਂਜੀ।
ਤੇ ਸਾਡੇ ਤੋਂ ਕਿੰਨੇ ਰੁਪਏ ਤੁਸੀਂ ਗੱਲ ਨਿਬੜੀ ਹੈ?
6 ਰੁਪਏ।
6 ਰੁਪਏ।
ਹਾਂਜੀ
ਤੁਸੀਂ ਵੇਖ ਲਓ 50-60 ਕਿਲੋਮੀਟਰ ਦੂਰ ਆ ਕੇ ਤੇ 6 ਰੁਪਏ ਸਕੁਅਰ ਫੁੱਟ ਨਵੇੜਿਆ ਇਹਨਾਂ ਨੇ, ਸਾਰਾ ਕੁਝ ਇਹਨਾਂ ਦਾ।
ਹਾਂਜੀ।
ਇਵੇਂ ਹੀ ਗੱਲ ਜੀ।
ਐਵੇਂ ਜੀ।
ਤੇ ਬਾਕੀ ਆ ਜਾਓ, ਚੱਲਦੇ ਹਾਂ ਥੱਲੇ, ਤੁਹਾਨੂੰ ਦਿਖਾਉਣਾ ਟਰੈਕਟਰ ਬਾਈ ਵਰਗਿਆਂ ਦਾ, ਕਾਲਾ ਮਿੱਟੀ ਵਾਲਾ। ਆਹ ਬਾਈ ਵਰਗਾ ਟਰੈਕਟਰ ਹੈ, ਟਰੈਕਟਰ ਵੀ ਵਧੀਆ ਪੂਰਾ ਸਾਫ ਸੁਥਰਾ ਨਵਾਂ। ਤੇ ਆਹ ਬਾਈ ਵਰਗੇ ਲੱਗੇ ਪਏ ਆ, ਬਾਕੀ ਮੁੰਡੇ ਤਾਂ ਹੈ। ਕੰਮ ਵੀ ਜ਼ੋਰ ਵਾਲਾ ਤੇ ਮਿਹਨਤ ਵਾਲਾ। ਆਹ ਮਿੱਟੀ ਇਹਨਾਂ ਦੀ ਵੇਖ ਲਓ ਤੁਸੀਂ, ਬਹੁਤ ਵਧੀਆ ਤਸੱਲੀ ਬਖਸ਼ ਕੰਮ ਕਰਦੇ ਆ। ਪੌੜੀ ਪੂੜੀ ਵੀ ਤੁਹਾਡੀ ਆਪਦੀ ਹੈ? ਠੀਕ ਹੈ। ਪੌੜੀ ਪੂੜੀ ਆਪਾਂ ਨੂੰ ਦੇਣੀ ਪੈਂਦੀ ਹੈ, ਤੇ ਦੂਜੀਆਂ ਪੌੜੀਆਂ ਲੱਗੀਆਂ ਤਾਂ ਅਲੱਗ ਗੱਲ ਹੈ। ਬਹੁਤ ਵਧੀਆ ਕੰਮ ਆ ਬਾਈ, ਮਿਹਨਤ ਵਾਲਾ ਪੂਰਾ। ਤੇ ਸਾਰੇ ਤੁਸੀਂ ਮੁੰਡੇ ਵੇਖੋ ਨੌਜਵਾਨ ਆ। ਤੇ ਬਾਕੀ ਕਿਉਂਕਿ ਹੁਣ ਆਇਆ ਵੀ ਹੋਰ ਹੱਲ ਵੀ ਕੋਈ ਨਹੀਂ, ਮਿੱਟੀ ਅੱਜ ਕੱਲ੍ਹ ਬਹੁਤ ਔਖਾ ਹੋ ਗਿਆ, ਹੈ ਹੀ ਨਹੀਂ ਕੋਈ ਬੰਦਾ ਇੱਥੇ ਆਉਂਦਾ ਨਹੀਂ ਮਿੱਟੀ ਲਾਉਣ ਵਾਲਾ। ਤੇ ਬਾਕੀ ਐਂ ਚਲੋ ਨਵੇਂ ਆਪਣੀ ਕੋਠੀਆਂ 'ਤੇ ਤਾਂ ਆਪਾਂ ਚਲੋ ਟਾਇਲਾਂ ਟੂਲਾਂ ਲਵਾ ਲੈਂਦੇ ਹਾਂ। ਹੁਣ ਜਿਹੜੇ ਪੁਰਾਣੇ ਕਮਰੇ ਹੁੰਦੇ ਬਥੇਰੇ ਘਰਾਂ ਦੇ ਆ, ਤੇ ਉੱਥੇ ਫਿਰ ਇਹ ਜਿਹੜੀ ਮਿੱਟੀ ਬਾਈ ਵਰਗੇ ਲਾ ਜਾਂਦੇ ਆ। ਹਾਲਾਂਕਿ ਪੁਰਾਣੇ ਜਿਹੜੇ ਕਮਰੇ ਹੁੰਦੇ ਸੀ ਉਹਨਾਂ ਦਾ ਨਜ਼ਾਰਾ ਅਲੱਗ ਹੀ ਹੁੰਦਾ ਸੀਗਾ, ਤੁਹਾਨੂੰ ਪਤਾ ਹੀ ਹੈ। ਉਹ ਆਪਾਂ ਕਿਸੇ ਦਿਨ ਫਿਰ ਗੱਲਬਾਤ ਕਰਾਂਗੇ। ਤੇ ਬਾਕੀ ਬਾਈ ਵਰਗੇ ਨੂੰ ਸੇਵਾ ਦਾ ਮੌਕਾ ਜ਼ਰੂਰ ਦਿਓ, ਕਾਲਾ ਅਬਲੂ ਤੋਂ। ਤੇ ਅਬਲੂ ਕੋਟਲੀ ਅਲੱਗ-ਅਲੱਗ, ਇੱਕ ਵਾਰੀ ਹੋਰ ਦੱਸਦਾ ਤੁਹਾਨੂੰ ਮੈਂ, ਇਹ ਬਾਈ ਵਰਗੇ ਅਬਲੂ ਤੋਂ ਹੈ, ਤੇ ਜਿਹੜਾ ਅਬਲੂ ਹੈ ਇਹ ਪੈਂਦਾ ਬਠਿੰਡੇ 'ਚ।
ਕੋਟਲੀ ਪੈਂਦਾ ਸ਼੍ਰੀ ਮੁਕਤਸਰ ਸਾਹਿਬ 'ਚ। ਬਾਕੀ ਇੱਕ ਗੱਲ ਹੋਰ ਹੈ, ਬਾਈ ਤੋਂ ਵੀ ਪੁੱਛ ਲੈਂਦੇ ਆਪਾਂ। ਤੇ ਬਾਈ, ਕਿੰਨਾ ਚਿਰ ਹੈ ਮਿੱਟੀ ਹਿਲਦੀ ਨਹੀਂ ਇਹ?
5, 7, 7, 6 ਸਾਲਾਂ ਦੀ ਗਾਰੰਟੀ ਹੈ ਜੀ ਆਪਣੀ।
5-6 ਸਾਲਾਂ ਦੀ ਗਾਰੰਟੀ ਹੈ, ਹਿਲਦੀ ਨਹੀਂ ਇਹ।
ਹਾਂ, ਨਾ ਪਾਟੇ ਮਿੱਟੀ ਕੁਛ ਵੀ ਤਰ੍ਹਾਂ, ਇੰਨਾ ਕੁ ਰੋਡ ਆ, ਗਾਰੰਟੀ ਆ ਆਪਣੀ ਪੂਰੀ।
ਚਲੋ ਚਲੋ, ਪਰਮਾਤਮਾ ਤੁਹਾਡੇ ਕੰਮ 'ਚ ਵਾਧਾ ਕਰੇ ਜੀ।
ਹਾਂਜੀ।
ਤੇ ਬਾਕੀ ਦੋਸਤੋ, ਮਿਲਦੇ ਹਾਂ ਕਿਸੇ ਦਿਨ ਹੋਰ video ਨਾਲ, ਰੱਬ ਰਾਖਾ।